ਹੈ। ਹਾਂ, ਜਿਹੜੇ ਆਪਣੇ ਚੀਫ ਮਿਨਿਸਟਰ ਸਾਹਿਬ ਹੈ, ਉਹਨਾਂ ਨੂੰ ਸਿੱਖੀ ਦੇ ਬਾਰੇ ਇਹ ਗਿਆਨ ਹੈ ਨਹੀਂਗਾ ਤੇ ਉਹ ਮੌਜ ਮੇਲਾ ਕਰਦੇ ਹੈ ਤੇ ਉਹਨਾਂ ਨੂੰ ਸਿਖਾਉਣਾ ਪਊਗਾ, ਕਿਸੇ ਵਿਦਵਾਨ ਦੀ ਰਾਏ ਲੈ ਲਿਆ ਕਰਨ ਜਦੋਂ ਸਿੱਖਾਂ ਤੇ ਜਾਂ ਮੁਸਲਮਾਨਾਂ ਤੇ ਹੋਰਾਂ ਦੇ ਉੱਤੇ ਗੱਲ ਕਰਨੀ ਪੈਂਦੀ ਹੈ। ਦੂਸਰੇ ਪਾਸੇ ਜਦੋਂ ਬਹੁ ਗਿਣਤੀ ਦੀ ਗੱਲ ਕਰਨੀ ਪੈਂਦੀ ਹੈ, ਫਿਰ ਕੇਜਰੀਵਾਲ ਤਾਂ ਉਹਨਾਂ ਨੂੰ ਸਮਝਾ ਦਿੰਦੇ ਆ ਕਿ ਐਂ ਕਰਿਆ ਕਰ, ਪਰ ਜਿਹੜੀਆਂ ਘੱਟ ਗਿਣਤੀਆਂ ਈਸਾਈ ਹੈ, ਉਹਨਾਂ ਦੇ ਬਾਰੇ ਉਹਨਾਂ ਨੂੰ ਇਲਮ ਨਹੀਂ ਹੈ। ਅਫਸੋਸ ਦੀ ਗੱਲ ਹੈ ਜੀ ਕਿ ਜਿਵੇਂ ਇਹ ਆਏ ਸੀਗੇ ਤੇ ਅੰਗਰੇਜ਼ੀ 'ਚ ਕਿਹਾ ਜਾਂਦਾ ਕਿ people get the government which they deserve, ਕਿ ਲੋਕਾਂ ਨੂੰ ਸਰਕਾਰ ਉਹੀ ਮਿਲਦੀ ਹੈ ਜਿਹੜੀ ਉਹ ਜਿਹਦੇ ਲਈ ਵੋਟਾਂ ਪਾਉਂਦੇ ਆ। ਫਿਰ ਇਹ ਤਾਂ ਲੋਕਾਂ ਦੀ ਵੀ ਗਲਤੀ ਹੈ ਕਿ ਇਹੋ ਜਿਹੀ ਸਰਕਾਰ ਨੂੰ ਚੁਣ ਲੈਣਾ ਤੇ ਆਪੋਜੀਸ਼ਨ ਦਾ ਕੋਈ ਮੈਂਬਰ ਹੀ ਨਾ ਭੇਜਣਾ ਅਸੈਂਬਲੀ ਦੇ ਵਿੱਚ। ਇਹ ਤਾਂ ਫਿਰ ਸਾਡੀ ਪਬਲਿਕ ਦੀ ਵੀ ਉਨੀ ਮੂਰਖਤਾ ਹੈਗੀ ਹੈ ਜਿੰਨੀ ਤੁਸੀਂ ਕਹਿ ਰਹੇ ਹੋ ਸਰਕਾਰ ਦੀ ਹੈਗੀ ਹੈ। ਜੇ ਸੈਂਟਰ ਦੀ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਨਾ ਕਰੇ ਤਾਂ ਫਿਰ ਤਾਂ ਆ ਜਾਣਗੇ, ਪਰ ਇਹ ਸੈਂਟਰ ਦੀ ਸਰਕਾਰ ਉਹਨਾਂ ਨੂੰ ਹੁਣ ਫੜਨਾ ਚਾਹੁੰਦੀ ਹੈ। ਉਹ ਜਿਹੜਾ ਇਹ ਐਕਸਾਈਜ਼ ਦਾ ਰੌਲਾ ਪਿਆ, ਉਹਦੇ ਵਿੱਚ ਬਹੁਤ ਵੱਡਾ ਇਹ ਲੋਸ ਕੀਤਾ ਗਿਆ ਤੇ ਜੇ ਉਹਨਾਂ ਨੂੰ ਨਾ ਫੜਿਆ ਤੇ ਫਿਰ ਜੇ ਆ ਜਾਣਗੇ ਤਾਂ ਫਿਰ, ਪਰ ਜਿਹੜੇ ਲੋਕਾਂ ਦੇ 32-32 ਸਾਲ ਜੇਲ੍ਹ ਹੋ ਗਏ ਹੈ ਸਿੱਖਾਂ ਦੇ, ਉਹ ਸਿੱਖਾਂ ਦੇ ਪਰਚਿਆਂ ਦੇ ਉੱਤੇ ਦਸਤਖਤ ਹੀ ਨਹੀਂ ਕਰਦੇ ਹੈਗੇ ਕਿ ਇਹਨਾਂ ਨੂੰ ਹੁਣ ਰਿਹਾ ਕੀਤਾ ਜਾਵੇ। ਜਿਵੇਂ ਭੁੱਲਰ ਸਾਹਿਬ ਦਾ ਹੈਗਾ, ਉਹਦੀ ਵੀ ਮੈਂ ਗੱਲ ਕੀਤੀ ਸੀ ਕੇਜਰੀਵਾਲ ਸਾਹਿਬ ਨੂੰ, ਪਰ ਉੱਥੇ ਵੀ ਟਾਲ ਮਟੋਲ ਦੇ ਰਹੇ ਹੈ। ਪਰ ਮੇਰਾ ਮਤਲਬ ਜਿਹੜੇ ਸਿੱਖਾਂ ਦੇ ਕੈਦੀ ਹੈ, ਉਹਨਾਂ ਦੇ ਉੱਤੇ ਉਹਨਾਂ ਦਾ ਕੋਈ ਇਹ ਖਿਆਲ ਨਹੀਂ ਹੈ, ਨਾ ਮੁਸਲਮਾਨਾਂ ਦਾ। ਇੱਕ ਉੱਥੇ ਜੇਲ੍ਹ ਦੇ ਵਿੱਚ ਹੈਗੇ ਆ ਸ਼ਬੀਰ ਸ਼ਾਹ, ਇੱਕ ਮਲਕ ਸਾਹਿਬ ਹੈ, ਇੱਕ ਸਾਡੇ ਜਥੇਦਾਰ ਸਾਹਿਬ ਹੈਗੇ ਆ ਅਕਾਲ ਤਖਤ ਦੇ, ਉਹਨਾਂ ਨੂੰ ਵੀ ਮੈਂ ਮਿਲਣਾ ਚਾਹੁੰਦਾ ਤਿਹਾੜ ਜੇਲ੍ਹ 'ਚ, ਪਰ ਮੈਨੂੰ ਉੱਥੇ ਵੀ ਇਜਾਜ਼ਤ ਨਹੀਂ ਦਿੰਦੇ, ਜਦ ਕਿ ਐਮਪੀ ਨੂੰ ਉਹਦੇ ਲਈ ਦਰਵਾਜ਼ੇ ਖੁੱਲ੍ਹੇ ਹੋਣੇ ਚਾਹੀਦੇ ਆ, ਕਿਉਂ ਕਰਕੇ ਉਹ ਪਤਾ ਲੈ ਕੇ ਆਉਣਾ ਚਾਹੁੰਦਾ ਕਿ ਹਾਲਾਤ ਕਿਹੋ ਜਿਹੇ ਆ। ਤੇ ਜੇ ਐਮਪੀ ਦੀ ਰਿਪੋਰਟ ਆ ਜੇ ਤੇ ਸਰਕਾਰ ਨੂੰ ਪਤਾ ਲੱਗ ਸਕਦਾ ਕਿ ਨੁਕਸ ਕੀ ਹੈ ਤੇ ਫਾਇਦਾ ਕੀ ਹੈ। ਤਾਂ ਜੇ ਇਹ ਦਰਵਾਜ਼ੇ ਹੀ ਐਮਪੀਆਂ ਦੇ ਲਈ ਪਾਰਲੀਮੈਂਟ 'ਚ ਵੀ ਬੰਦ ਕਰ ਦੇਣੇ ਹੈ, ਬਾਹਰ ਜਾਣ ਦੇ ਲਈ ਵੀ ਬੰਦ ਕਰ ਦੇਣੇ ਹੈ, ਫਿਰ ਮੇਰਾ ਮਤਲਬ ਹੈ ਕਿ ਸਰਕਾਰ ਦੇ ਕੋਲੇ ਠੀਕ ਇਤਲਾਹ ਨਹੀਂ ਪਹੁੰਚ ਰਹੀ ਹੈਗੀ।